ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ ਜੀ, ਕਿਉਂਕਿ ਮੂਹਰੇ ਵੀਰਵਾਰ ਦਾ ਦਿਨ ਆ ਰਿਹਾ ਹੈ ਤੇ ਵੀਰਵਾਰ ਦੇ ਦਿਨ ਜਿਹੜੀਆਂ ਰੂਹਾਂ ਜ਼ਿਆਦਾ ਸੇਵਾ ਕਰਦੀਆਂ ਹੈ, ਸੋ ਖਾਸ ਮੈਸੇਜ ਉਹਨਾਂ ਲਈ ਹੈ ਕਿ ਇਹਨਾਂ ਕੁਝ ਗੱਲਾਂ ਤੇ ਧਿਆਨ ਜ਼ਰੂਰ ਦੇਣ, ਕਿਉਂਕਿ ਸੇਵਾ ਤੋਂ ਬਾਅਦ ਕਈ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ ਆ। ਅਤੇ ਨਾਲ ਹੀ ਇੱਥੇ ਇਹ ਵੀ ਕਵਾਂਗੇ ਕਿ ਜਿਨ੍ਹਾਂ ਦੇ ਘਰ ਦਾ ਕੋਈ ਮੈਂਬਰ ਜ਼ਿਆਦਾ ਸੇਵਾ ਕਰਦਾ ਹੈ ਮੂਹਰੇ ਹੋ ਕੇ, ਅਤੇ ਉਹਨੂੰ ਗੁੱਸਾ ਘਰ ਦੇ ਮੈਂਬਰ ਨਾ ਹੀ ਦਿਲਾਉਣ ਤਾਂ ਚੰਗੀ ਗੱਲ ਆ, ਵਰਨਾ ਇਹਦਾ ਨੁਕਸਾਨ ਕੀ ਹੈ ਆਪਾਂ ਉਹ ਵੀ ਵੀਡੀਓ ਰਾਹੀਂ ਸਮਝਾਵਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਅਤੇ ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ, ਉਹਨਾਂ 'ਚੋਂ ਬਹੁਤ ਕੁਝ ਤੁਹਾਨੂੰ ਸਮਝਣ ਨੂੰ ਮਿਲੇਗਾ ਜੀ। ਅਤੇ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਜਦੋਂ ਵੀ ਮੈਂ ਦਰਬਾਰ ਤੇ ਵੀਰਵਾਰ ਮੱਥਾ ਟੇਕਣ ਲਈ ਜਾਂਦੀ ਹਾਂ ਤੇ ਮੇਰਾ ਸਰੀਰ ਭਾਰਾ ਹੋ ਜਾਂਦਾ, ਸਿਰ ਭਾਰਾ ਹੋ ਜਾਂਦਾ ਹੈ। ਸੋ ਦੇਖੋ ਜੀ, ਇਹ ਬਹੁਤੀ ਦੇਰ ਅਸਰ ਨਹੀਂ ਹੁੰਦਾ ਹੈ। ਜਦੋਂ ਤੁਸੀਂ ਧਿਆਨ ਲਗਾ ਕੇ ਬੈਠਣ ਦੀ ਕੋਸ਼ਿਸ਼ ਕਰੋਗੇ ਤੇ ਪੀਰ ਨੂੰ ਦਿਲੋਂ ਯਾਦ ਕਰੋਗੇ, ਇਹ ਥੋੜ੍ਹਾ ਜਿਹਾ ਇੱਕ ਸੰਕੇਤ ਕਹਿ ਲਓ ਕਿ ਸੰਕੇਤ ਬਾਡੀ ਨੂੰ ਮਿਲਦਾ ਆ ਕਿ ਆਸ-ਪਾਸ ਹੀ ਉਹ ਸ਼ਕਤੀ ਹੈ ਜਿਹਨੂੰ ਅਸੀਂ ਦਿਲੋਂ ਯਾਦ ਇਸ ਵਕਤ ਕਰ। ਜਦੋਂ ਤੁਸੀਂ ਦਿਲੋਂ ਯਾਦ ਕਰੋਗੇ ਤੇ ਉਹਨੇ ਆਪਣੇ ਹੋਣ ਦਾ ਕੋਈ ਨਾ ਕੋਈ ਸੰਕੇਤ ਦੇਣਾ ਹੀ ਦੇਣਾ ਹੈ ਜੀ। ਸੋ ਇਹਦੇ ਵਿੱਚ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਅਤੇ ਦੂਸਰਾ ਇੱਥੇ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ, ਚੂੜੀਆਂ ਕਿਹੜੇ ਹੱਥ 'ਚ ਪਾਉਣੀਆਂ ਚਾਹੀਦੀਆਂ, ਸੱਜੇ ਜਾਂ ਖੱਬੇ? ਸੋ ਦੇਖੋ ਜੀ, ਜ਼ਿਆਦਾ ਤੱਕ ਕਈ ਰੂਹਾਂ ਸੱਜੇ ਹੱਥ ਵਿੱਚ ਹੀ ਚੂੜੀਆਂ ਪਾਉਣਾ ਪਸੰਦ ਕਰਦੀਆਂ ਆ ਜੀ। ਸੋ ਬਾਕੀ ਤੁਹਾਡੀ ਸ਼ਰਧਾ ਹੈ ਕਿ ਤੁਸੀਂ ਦੋਨਾਂ ਹੱਥਾਂ ਵਿੱਚ ਜਾਣੀ ਬਾਹਾਂ 'ਚ ਚੂੜੀਆਂ ਪਾਉਣਾ ਚਾਹੁੰਦੇ ਹੋ। ਸੋ ਜ਼ਿਆਦਾ ਤੱਕ ਤਾਂ ਇੱਕ ਹੱਥ ਵਿੱਚ, ਸੱਜੇ ਹੱਥ 'ਚ ਹੀ ਚੂੜੀ ਪਾਈ ਜਾਂਦੀ ਆ ਅਤੇ ਬਾਕੀ ਆਪੋ ਆਪਣੀ ਸ਼ਰਧਾ ਹੁੰਦੀ ਹੈ ਜੀ, ਜੋ ਤੁਹਾਡੇ ਮਨ ਨੂੰ ਚੰਗਾ ਲੱਗੇ। ਸੋ ਦੋਨਾਂ 'ਚ ਪਾਉਣੀਆਂ ਚਾਹੁੰਦੇ ਹੋ ਤੇ ਤਾਂ ਵੀ ਠੀਕ ਹੈ, ਜੇਕਰ ਇੱਕ 'ਚ ਪਾਉਣਾ ਚਾਹੁੰਦੇ ਹੋ ਤਾਂ ਸੱਜੇ ਹੱਥ ਦੀ ਆਪਾਂ ਜ਼ਿਆਦਾ ਵਰਤੋਂ ਕਰਦੇ ਹਾਂ ਵੈਸੇ ਵੀ। ਸੋ ਇਹਨਾਂ ਗੱਲਾਂ 'ਤੇ ਥੋੜ੍ਹਾ ਗੌਰ ਕਰਨਾ ਜੀ ਕਿ ਮਨ ਨੂੰ ਜੋ ਚੰਗਾ ਲੱਗਦਾ ਆ, ਉਹ ਜੇਕਰ ਉਹ ਕਰਮ ਚੰਗਾ ਹੈ ਤਾਂ ਤੁਸੀਂ ਉਹ ਕਰਮ ਜ਼ਰੂਰ ਕਰਿਆ ਕਰੋ, ਫਿਰ ਉੱਥੇ ਪੁੱਛਣ ਦੀ ਜ਼ਰੂਰਤ ਨਹੀਂ। ਪਰ ਚੰਗੇ ਕਰਮ ਲਈ ਮਨ ਗਵਾਹੀ ਭਰਦਾ ਤੇ ਉਹ ਕਰਮ ਕਰ ਲੈਣਾ ਚਾਹੀਦਾ। ਜੇਕਰ ਗਲਤ ਪਾਸੇ ਨੂੰ ਮਨ ਦੌੜਦਾ ਹੈ ਤਾਂ ਉੱਥੇ ਰੁਕ ਜਾਣਾ ਚਾਹੀਦਾ ਹੈ। ਬਸ ਇੰਨਾ ਕੁ ਧਿਆਨ ਰੱਖਣ ਦੀ ਜ਼ਰੂਰਤ ਆ ਜੀ।
ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸੁਪਨੇ ਵਿੱਚ ਮਰਿਆ ਹੋਇਆ ਸੱਪ ਦਿਖਣਾ ਤੇ ਬਾਬਾ ਜੀ ਦੇ ਸਰੂਪ ਉਤਰਦੇ ਦੇਖਣੇ, ਸੋ ਇਹਦਾ ਕੀ ਸੰਕੇਤ ਆ? ਸੋ ਦੇਖੋ ਜੀ, ਜਦੋਂ ਕੋਈ ਗਲਤੀ ਹੋ ਜਾਂਦੀ ਜਾਂ ਕੋਈ ਰੁੰਨ ਹੁੰਦੀ ਜਾਂ ਫਿਰ ਕੋਈ ਸੁੱਖਣਾ ਸੁੱਖਦੇ ਹੋ ਤੇ ਉਹ ਭੁੱਲ ਜਾਂਦੇ ਹੋ, ਤੇ ਉਹਦਾ ਇਹ ਸੰਕੇਤ ਫਿਰ ਮਿਲਦਾ ਹੈ ਜੀ। ਸੋ ਜੇ ਤਾਂ ਕਿਤੇ ਤੁਸੀਂ ਸੁੱਖਣਾ ਸੁੱਖ ਕੇ ਭੁੱਲ ਗਏ ਹੋ ਤੇ ਉਹਨੂੰ ਯਾਦ ਕਰਕੇ ਲਾਉਣ ਦੀ ਕੋਸ਼ਿਸ਼ ਕਰੋ। ਤੇ ਦੂਸਰੀ ਗੱਲ ਹੈ, ਜੇਕਰ ਕੋਈ ਗਲਤੀ ਹੋਈ ਆ ਜਾਂ ਭੁੱਲ ਹੋ ਗਈ ਆ ਜਾਂ ਸੇਵਾ ਤੁਸੀਂ ਬੰਦ ਕਰ ਦਿੱਤੀ ਹੈ, ਤੇ ਉਹ ਗਲਤੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ। ਤੇ ਨਾਲ ਹੀ ਹੁਣ ਜੋ ਆ ਦਿਨ ਚੱਲ ਰਹੇ ਸੀ, ਪਹਿਲਾਂ ਤਾਂ ਸਾਉਣ ਦੇ ਜੋ ਵਰਤ ਚੱਲ ਰਹੇ ਸੀ ਸ਼ਿਵ ਸ਼ੰਕਰ ਦੇ, ਇਹਦੇ ਵਿੱਚ ਵੀ ਆਪਾਂ ਨਾਗਾਂ ਦੇ ਕਰਮ ਦੱਸੇ ਸੀਗੇ। ਤੇ ਦੂਸਰਾ ਹੁਣ ਜੋ ਇਹ ਦਿਨ ਸ਼ੁਰੂ ਹੋਏ ਨੇ, ਇਹ ਵੀ ਖਾਸ ਗੁੱਗਾ ਜਾਹਰ ਪੀਰ ਦੇ ਸ਼ੁਰੂ ਹੋ ਗਏ ਨੇ ਜੀ। ਇਹਦੇ ਵਿੱਚ ਵੱਧ ਤੋਂ ਵੱਧ ਕਰਮ ਕਰੋ। ਜਿਨ੍ਹਾਂ ਨੂੰ ਲੱਗਦਾ ਹੈ ਕਿ ਨਾਗ ਦੀ ਰੁੰਨ ਹੈ, ਕੋਈ ਭੁੱਲ ਹੋਈ ਹੈ, ਤੇ ਇਹਦੇ ਵਿੱਚ ਤੁਸੀਂ ਬਖਸ਼ਾ ਸਕਦੇ ਆ। ਇਹਨਾਂ ਦੇ ਵਿੱਚ ਬਥੇਰੇ ਕਰਮ ਹੁੰਦੇ ਨੇ ਜੀ ਉਹਨਾਂ ਦੇ ਨਾਮ ਤੇ। ਸੋ ਉਹਨਾਂ ਦੇ ਨਾਮ ਤੇ ਕਰਮ ਕਰਕੇ ਜਾਣੇ ਅਣਜਾਣੇ 'ਚ ਕੋਈ ਗਲਤੀ ਭੁੱਲ ਦੀ ਮਾਫੀ ਮੰਗੋ ਜੀ, ਤੇ ਉਹ ਜ਼ਰੂਰ ਬਖਸ਼ ਦਿੰਦੇ ਨੇ। ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਦੁੱਧ ਸ਼ਿਕੰਡੀ ਜ਼ਰੂਰ ਪਾਉਣਾ ਚਾਹੀਦਾ ਹੈ। ਸ਼ਿਕੰਡੀ ਨਹੀਂ ਹੈ ਆਸ-ਪਾਸ ਤਾਂ ਸ਼ਿਵ ਸ਼ੰਕਰ ਮੰਦਰ ਤੁਸੀਂ ਜਾ ਕੇ ਸ਼ਿਵਲਿੰਗ ਤੇ ਕੱਚੀ ਲੱਸੀ ਚੜ੍ਹਾ ਸਕਦੇ ਹੋ। ਸੋ ਸ਼ਿਵਲਿੰਗ ਤੇ ਜਾ ਕੇ ਜਦੋਂ ਤੁਸੀਂ ਇਹ ਕਰਮ ਕਰੋਗੇ ਤੇ ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਭੁੱਲ ਜਾਂ ਗਲਤੀ ਨਾਗ ਦੇਵਤੇ ਵੱਲੋਂ ਹੈ, ਤਾਂ ਭੋਲੇ ਭੰਡਾਰੀ ਉਹ ਬਖਸ਼ ਦਿੰਦੇ ਨੇ ਗਲਤੀਆਂ ਨੂੰ, ਕਿਉਂਕਿ ਹਰ ਇੱਕ ਨਾਗ ਸ਼ਿਵ ਸ਼ੰਕਰ ਦੀ ਅਰਾਧਨਾ ਕਰਦਾ ਹੈ ਤੇ ਉਹਦੀ ਗੱਲ ਨੂੰ ਹੀ ਮੰਨਦੇ ਨੇ ਜੀ। ਸੋ ਇਸ ਕਰਕੇ ਹਰ ਹਰ ਮਹਾਦੇਵ ਦੇ ਨਾਮ ਤੇ ਕੁਝ ਵੀ ਤੁਸੀਂ ਕਰਮ ਕਰੋਗੇ ਤੇ ਉਹ ਸਾਰੇ ਗ੍ਰਹਿਆਂ ਨੂੰ ਸ਼ਾਂਤ ਕਰ ਲੈਂਦੇ ਨੇ ਜੀ। ਸੋ ਉਹਨਾਂ ਦੀ ਕਹਿੰਦੇ ਹੁੰਦੇ ਕਿ ਆਗਿਆ ਨੂੰ ਕੋਈ ਵੀ ਨਹੀਂ ਟਾਲਦਾ। ਸੋ ਜਦੋਂ ਤੁਸੀਂ ਸ਼ਿਵਲਿੰਗ ਤੇ ਕੋਈ ਕਰਮ ਇਹੋ ਜਿਹਾ ਕਰਦੇ ਹੋ ਤੇ ਆਪਣੇ ਆਪ ਭੋਲੇ ਸ਼ੰਕਰ ਉਹ ਸਾਰੀਆਂ ਪਰੇਸ਼ਾਨੀਆਂ ਨੂੰ ਤੁਹਾਡੇ ਤੋਂ ਦੂਰ ਕਰ ਦੇਣਗੇ। ਸੋ ਜਿਵੇਂ ਆਪਾਂ ਇੱਕ ਦੂਸਰੇ ਤੱਕ ਕੋਈ ਕੰਮ ਪੈਂਦਾ ਆ ਤੇ ਗਾਂਹ ਦੀ ਗਾਂਹ ਪਤਾ ਹੈ ਕਿ ਆਹ ਕੰਮ ਆਹ ਬੰਦਾ ਕਰ ਸਕਦਾ ਆ, ਉਹਨੂੰ ਇਹਦੇ ਬਾਰੇ ਨੌਲੇਜ, ਇਸੇ ਤਰ੍ਹਾਂ ਦੇਵਤਿਆਂ ਦੀ ਕਹਾਣੀ ਹੈ। ਸੋ ਦੇਵਤਿਆਂ ਨੂੰ ਪਤਾ ਹੈ ਕਿ ਕਿਹੜੇ ਦੇਵਤੇ ਤੋਂ ਕਿਹੜਾ ਕੰਮ ਕਿਸ ਤਰ੍ਹਾਂ ਲਿਆ ਜਾਣਾ ਹੈ। ਜਦੋਂ ਅਸੀਂ ਇੱਕ ਦੇਵਤੇ ਨੂੰ ਫੜ ਲੈਂਦੇ ਹਾਂ, ਉਹ ਆਪਣੇ ਆਪ ਫਿਰ ਸਾਰੇ ਕੰਮ ਬਣਾ ਦਿੰਦੇ ਨੇ। ਜਿਵੇਂ ਅਸੀਂ ਰਿਸ਼ਤੇ ਨਿਭਾਉਂਦੇ, ਇਸੇ ਤਰ੍ਹਾਂ ਨਾਲ ਦੇਵਤਿਆਂ ਦੀ ਵੀ ਆਪਸ ਵਿੱਚ ਬਣਦੀ ਹੈ। ਸੋ ਉਹ ਵੀ ਫਿਰ ਆਪਣੇ ਢੰਗ ਨਾਲ ਸਾਰੇ ਕਰਮ ਕਬੂਲ ਕਰਾ ਲੈਂਦੇ ਨੇ ਜੀ। ਸੋ ਇਸ ਕਰਕੇ ਜੇਕਰ ਕੋਈ ਵੀ ਗਲਤੀ ਭੁੱਲ ਇਹੋ ਜਿਹੀ ਹੋਈ ਹੈ ਤਾਂ ਸ਼ਿਵ ਸ਼ੰਕਰ ਮੰਦਰ ਤੁਸੀਂ ਜਾ ਕੇ ਸ਼ਿਵਲਿੰਗ ਤੇ ਇਹ ਕਰਮ ਕਰਿਆਓ, ਇਹਦੇ ਨਾਲ ਸ਼ਾਂਤੀ ਮਿਲੇਗੀ ਜੀ। ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਘਰ ਵਿੱਚ ਕੀ ਨਾਗਾਂ ਦੇ ਸਰੂਪ ਜੋੜੇ ਦੇ ਰੱਖ ਸਕਦੇ ਹਾਂ? ਸੋ ਕਿਸੇ ਨੇ ਘਰਦਿਆਂ ਨੂੰ ਇਹ ਵਹਿਮ ਪਾ ਦਿੱਤਾ ਕਿ ਘਰ ਵਿੱਚ ਨਾਗਾਂ ਦਾ ਸਰੂਪ ਨਹੀਂ ਰੱਖਣਾ ਚਾਹੀਦਾ ਜੋੜੇ ਦਾ। ਸੋ ਦੇਖੋ ਜੀ, ਜੇਕਰ ਘਰ ਵਿੱਚ ਨਾਗਾਂ ਦੀ ਸੇਵਾ ਹੋ ਰਹੀ ਆ ਤੇ ਫਿਰ ਉਹਨਾਂ ਦੇ ਸਰੂਪ ਜੇਕਰ ਤੁਸੀਂ ਨਹੀਂ ਰੱਖਣਾ ਚਾਹੁੰਦੇ ਅਤੇ ਚਾਂਦੀ ਦੇ ਨਾਗ ਬਣਵਾ ਕੇ ਰੱਖ ਸਕਦੇ ਹਾਂ। ਚਾਂਦੀ ਦੀ ਗੁੰਜਾਇਸ਼ ਨਹੀਂ ਹੈ ਅਤੇ ਦੂਸਰੇ ਮਿਲ ਜਾਂਦੇ ਨੇ ਆਮ ਬਾਜ਼ਾਰ ਦੇ ਵਿੱਚੋਂ, ਉਹ ਲਿਆ ਕੇ ਤੁਸੀਂ ਰੱਖ ਸਕਦੇ ਆ, ਉਹਨਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿਓ ਜੇਕਰ ਸਰੂਪ ਨਹੀਂ ਲਗਾਉਣਾ ਹੈ। ਅਤੇ ਬਾਕੀ ਇਹ ਨਹੀਂ ਹੁੰਦਾ ਕਿ ਉਹਨਾਂ ਦੇ ਸਰੂਪ ਨਹੀਂ ਲਗਾਉਣੇ ਚਾਹੀਦੇ, ਇਸ ਤਰ੍ਹਾਂ ਨਹੀਂ, ਉਹ ਥੋੜ੍ਹਾ ਮਨ ਵਿੱਚ ਹਰ ਇੱਕ ਦੇ ਦਹਿਲ ਪੈ ਜਾਂਦਾ ਹੈ, ਡਰ ਪੈ ਜਾਂਦਾ, ਕਿਉਂਕਿ ਇਹ ਰੂਪ ਹੀ ਐਸਾ ਆ। ਸੋ ਉਹਨਾਂ ਦੀ ਇਹ ਪਾਵਰ ਹੀ ਆ ਇੱਕ, ਜਿਹੜਾ ਅਸੀਂ ਉਹਨਾਂ ਦੇ ਰੂਪ ਨੂੰ ਦੇਖ ਕੇ ਡਰ ਜਾਂਦੇ ਹਾਂ। ਸੋ ਉਹਨਾਂ ਦੇ ਸਰੂਪ ਤੋਂ ਡਰਨਾ ਨਹੀਂ ਚਾਹੀਦਾ। ਬਾਕੀ ਅਰਦਾਸ ਬੇਨਤੀ ਢੰਗ ਨਾਲ ਕਰੀ ਜਾਓ, ਕੱਚੀ ਲੱਸੀ ਰੱਖੀ ਜਾਓ, ਛਿੱਟਾ ਦੇਈ ਜਾਓ ਅਤੇ ਕੁਛ ਨਹੀਂ ਕਹਿੰਦੇ, ਲੁਕੇ ਛੁਪੇ ਰਹਿੰਦੇ ਨੇ। ਪਰ ਅਰਦਾਸ ਇਹ ਕਰਿਆ ਕਰੋ ਕਿ ਬਾਬਾ ਜੀ, ਤੁਸੀਂ ਇਸ ਰੂਪ ਵਿੱਚ ਸਾਨੂੰ ਦਿਖਾਈ ਨਾ ਦਿਓ, ਸੰਤ ਰੂਪੀ ਚੋਲੇ ਵਿੱਚ ਦਰਸ਼ਨ ਦਿਓ ਜਦੋਂ ਵੀ ਦਿਓ, ਕਿਉਂਕਿ ਸਾਨੂੰ ਇਹ ਰੂਪ ਤੋਂ ਡਰ ਲੱਗਦਾ। ਅਤੇ ਉਹ ਉਸੇ ਤਰੀਕੇ ਦੇ ਨਾਲ ਤੁਹਾਡੀ ਸੇਵਾ ਨੂੰ ਸਵੀਕਾਰ ਕਰ ਲੈਂਦੇ ਨੇ ਜੀ। ਸੋ ਬਾਕੀ ਐਸੀ ਕੋਈ ਗੱਲ ਨਹੀਂ ਕਿ ਘਰ ਵਿੱਚ ਸਰੂਪ ਨਹੀਂ ਨਾਗਾਂ ਦੇ ਰੱਖਣੇ ਚਾਹੀਦੇ। ਸੋ ਉਹਨਾਂ ਦਾ ਵੈਸੇ ਹੀ ਜੋੜਾ ਇੱਕ ਨਾਗਾਂ ਦਾ ਲਿਆ ਕੇ ਤੁਸੀਂ ਘਰ ਵਿੱਚ ਰੱਖ ਲਓ, ਮਿਲ ਜਾਂਦੇ ਨੇ ਜੀ ਬਾਜ਼ਾਰ ਦੇ ਵਿੱਚੋਂ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸੁਣ ਕੇ ਜ਼ਰੂਰ ਸ਼ੇਅਰ ਕਰਨਾ, ਤਾਂ ਕਿ ਇਹ ਤੁਹਾਡਾ ਇੱਕ ਚੰਗਾ ਕਰਮ ਹੋ ਸਕੇਗਾ। ਅਤੇ ਮਾਲਕ ਸਾਡੇ ਹਰ ਇੱਕ ਪਲ ਦੀ ਖਬਰ ਰੱਖਦਾ ਹੈ, ਕਦ ਕਿੱਥੇ ਅਸੀਂ ਕਿੰਨਾ ਚੰਗਾ ਕਰਮ ਕਰਦੇ। ਤੁਹਾਡੀ ਵਜ੍ਹਾ ਨਾਲ ਕਿਸੇ ਹੋਰ ਰੂਹ ਨੂੰ ਜਾਣਕਾਰੀ ਮਿਲਣੀ, ਕਿਸੇ ਹੋਰ ਰੂਹ ਦਾ ਭਲਾ ਹੋਣਾ, ਇਹ ਪੁੰਨ ਦਾ ਕੰਮ ਹੁੰਦਾ ਆ। ਸੋ ਦਾਨ ਪੁੰਨ ਆਪਾਂ ਕਰਦੇ ਹਾਂ, ਇਸੇ ਤਰ੍ਹਾਂ ਨਾਲ ਇਹ ਜੋ ਚੰਗਾ ਕਰਮ ਕਰਦੇ ਵੀ ਇੱਕ ਪੁੰਨ ਲੱਗਦਾ ਹੈ। ਕਿਸੇ ਹੋਰ ਰੂਹ ਨੇ ਆਪਣੇ ਮੁਰਸ਼ਿਦ ਨਾਲ ਜੁੜਨਾ, ਕਈ ਵਾਰ ਪਰੇਸ਼ਾਨੀਆਂ ਦੀ ਵਜ੍ਹਾ ਨਾਲ ਆਪਣੇ ਮੁਰਸ਼ਿਦ ਤੋਂ ਕਈ ਰੂਹਾਂ ਦੂਰ ਹੋ ਜਾਂਦੀਆਂ ਹੈ। ਸੋ ਉਹਨਾਂ ਦਾ ਵਾਪਸ ਯਕੀਨ ਵੱਜ ਜਾਣਾ ਤੁਹਾਡੀ ਵਜ੍ਹਾ ਨਾਲ, ਕਿਸੇ ਨੇ ਚੰਗੇ ਪਾਸੇ ਦੁਬਾਰਾ ਜੁੜ ਜਾਣਾ, ਜਾਂ ਕਈ ਗੱਲਾਂ ਦੇ ਉਹਨਾਂ ਨੂੰ ਜਵਾਬ ਮਿਲ ਜਾਣੇ ਤੁਹਾਡੀ ਵਜ੍ਹਾ ਨਾਲ, ਜਿਨ੍ਹਾਂ ਦੇ ਸ਼ਾਇਦ ਜਵਾਬ ਕਾਫੀ ਸਮੇਂ ਤੋਂ ਲੱਭਦੇ ਹੋਣ, ਅਤੇ ਇਸ ਦੇ ਨਾਲ ਕਾਫੀ ਰੂਹਾਂ ਦਾ ਭਲਾ ਹੁੰਦਾ ਹੈ। ਸੋ ਇਸ ਕਰਕੇ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ ਵੀਡੀਓ ਨੂੰ ਅਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰੋ। ਸੋ ਹੁਣ ਆਪਾਂ ਨਾਲ ਹੀ ਇੱਥੇ ਵਿਸ਼ੇ ਬਾਰੇ ਦੱਸ ਦਈਏ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਜਦੋਂ ਵੀ ਵੀਰਵਾਰ ਦੀ ਸੇਵਾ, ਖਾਸ ਕਰਕੇ ਤਾਂ ਵੀਰਵਾਰ ਦੀ ਇੱਥੇ ਜ਼ਿਕਰ ਕਰਾਂਗੇ, ਹਰ ਰੋਜ਼ ਤਾਂ ਕਰਦੇ ਹੀ ਕਰਦੇ ਹਾਂ ਸੇਵਾ, ਅਤੇ ਜ਼ਿਆਦਾ ਤੱਕ ਜਿਹੜੀ ਰੂਹ ਜ਼ਿਆਦਾ ਸੇਵਾ ਕਰਦੀ ਹੈ ਮੂਹਰੇ ਹੋ ਕੇ ਘਰ ਪਰਿਵਾਰ ਦੇ ਵਿੱਚੋਂ, ਸੋ ਉਹਨੂੰ ਗੁੱਸਾ ਕਦੇ ਨਹੀਂ ਦਿਲਾਉਣਾ ਚਾਹੀਦਾ। ਅਤੇ ਖੁਦ ਵੀ ਕੰਟਰੋਲ ਆਪਣੇ ਆਪ 'ਤੇ ਕਰਨਾ ਆ ਕਿ ਜਦੋਂ ਤੁਹਾਨੂੰ ਗੁੱਸਾ ਆਉਂਦਾ ਆ, ਤੁਸੀਂ ਸੇਵਾ ਕਰ ਰਹੇ ਹੋ ਅਤੇ ਇਹਦੇ ਨਾਲ ਤੁਹਾਡਾ ਨੁਕਸਾਨ ਕਿੱਡਾ ਵੱਡਾ ਹੋ ਰਿਹਾ ਆ, ਉਹ ਵੀ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਸੋ ਗੱਲ ਨੂੰ ਸਮਝਣਾ ਜ਼ਰੂਰ। ਸੋ ਪਹਿਲੀ ਤਾਂ ਗੱਲ ਆਪਾਂ ਇੱਥੇ ਇਹ ਕਲੀਅਰ ਕਰ ਦਈਏ ਕਿ ਜਿਹੜੀ ਰੂਹ ਸੇਵਾ ਕਰਦੀ ਆ, ਜੇਕਰ ਤੁਸੀਂ ਵੀਰਵਾਰ ਦੀ ਜ਼ਿਆਦਾ ਸੇਵਾ ਕਰਦੇ ਹੋ, ਜ਼ਿਆਦਾ ਤਾਂ ਧਿਆਨ ਲਗਾਉਂਦੇ ਹੋ, ਤਾਂ ਉਸ ਦਿਨ ਕਦੇ ਵੀ ਗੁੱਸਾ ਨਹੀਂ ਕਰਨਾ। ਸੋ ਉਸ ਦਿਨ ਜੇਕਰ ਤੁਸੀਂ ਗੁੱਸਾ ਕਰੋਗੇ ਤਾਂ ਤੁਹਾਡਾ ਬਹੁਤ ਨੁਕਸਾਨ ਹੋਵੇਗਾ। ਅਤੇ ਗੁੱਸਾ ਕਿਉਂ ਨਹੀਂ ਕਰਨਾ? ਕਿਉਂਕਿ ਤੁਸੀਂ ਸੇਵਾ ਕਰਕੇ ਹਟੋਗੇ, ਮਾਲਕ ਦੀ ਰਹਿਮਤ ਹੁੰਦੀ ਆ, ਅਸੀਂ ਉਹਨਾਂ ਦੀ ਨਜ਼ਰ ਵਿੱਚ ਆ ਜਾਂਦੇ ਹਾਂ। ਨਜ਼ਰ ਵਿੱਚ ਆਉਣ ਦੇ ਨਾਲ ਸਾਡੇ 'ਤੇ ਕਿਰਪਾ ਹੁੰਦੀ ਆ, ਕਿਉਂਕਿ ਜਦੋਂ ਉਹਨਾਂ ਦੀ ਨਜ਼ਰ ਸਾਡੇ 'ਤੇ ਪੈਂਦੀ ਹੈ ਤਾਂ ਉਹਨਾਂ ਦੀ ਕਿਰਪਾ ਹੋ ਜਾਂਦੀ ਹੈ। ਅਤੇ ਹੁਣ ਜਦੋਂ ਵੀ ਕੋਈ ਗੁੱਸਾ ਤੁਹਾਨੂੰ ਦਿਲਾਵੇਗਾ ਘਰ ਵਿੱਚੋਂ ਜਾਂ ਤੁਹਾਨੂੰ ਗੁੱਸਾ ਆਵੇਗਾ ਕਿਸੇ 'ਤੇ, ਤੁਸੀਂ ਮੂੰਹ 'ਚੋਂ ਗੁੱਸੇ ਦੇ ਵਿੱਚ ਕੁਝ ਇਹੋ ਜਿਹੇ ਬੋਲ ਕਹਿ ਦੋਗੇ ਜਿਹੜੇ ਕਿ ਨਹੀਂ ਕਹਿਣੇ ਚਾਹੀਦੇ, ਅਤੇ ਉਹ ਬੋਲ ਪੂਰੇ ਹੋ ਜਾਣਗੇ। ਪੂਰੇ ਹੋਣ ਦੇ ਨਾਲ ਦੋ ਨੁਕਸਾਨ ਹੋਣਗੇ। ਇੱਕ ਤਾਂ ਘਰਦਿਆਂ 'ਤੇ ਹੀ ਜੇਕਰ ਕੋਈ ਮੁਸੀਬਤ ਆ ਗਈ ਤੁਹਾਡੀ ਵਜ੍ਹਾ ਦੇ ਨਾਲ, ਤਾਂ ਉਹ ਦੁੱਖ ਤੁਹਾਨੂੰ ਵੀ ਹੋਣਾ। ਅਤੇ ਦੂਸਰਾ ਨੁਕਸਾਨ ਹੈ ਕਿ ਜਦੋਂ ਤੁਸੀਂ ਮੂੰਹ 'ਚੋਂ ਕੁਛ ਗੁੱਸੇ ਦੇ ਵਿੱਚ ਕਹੋਗੇ ਅਤੇ ਜੋ ਤੁਹਾਡੀ ਸੇਵਾ ਕੀਤੀ ਹੈ, ਜੁੜੀ ਹੈ, ਉਹ ਸੇਵਾ ਤੁਹਾਡੀ ਘੱਟ ਹੋ ਜਾਵੇਗੀ, ਕਿਉਂਕਿ ਜੋ ਤੁਸੀਂ ਮੂੰਹ 'ਚੋਂ ਕਹੋਗੇ ਉਹ ਸੱਚ ਹੋ ਜਾਣਾ ਹੈ ਅਤੇ ਗੱਲ ਮੂੰਹ 'ਚੋਂ ਨਿਕਲੀ ਸੱਚ ਹੋਣੀ ਅਤੇ ਮਤਲਬ ਕਿ ਨਾਮ ਦੀ ਕਮਾਈ ਤੁਹਾਡੀ ਕੱਟੀ ਜਾਣੀ ਆ। ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ, ਕਿਉਂਕਿ ਸੇਵਾ ਬਹੁਤ ਘੱਟ ਕਰ ਹੁੰਦੀ ਹੈ ਅਤੇ ਜਿੰਨੀ ਕੁ ਕਰਦੇ ਹਾਂ ਉਨੀ ਕੁ ਅਸੀਂ ਖਰਚ ਦਿੰਦੇ ਹਾਂ। ਅਤੇ ਸੇਵਾ ਨੂੰ ਸੰਭਾਲਣ ਦੀ ਵੀ ਬਹੁਤ ਜ਼ਰੂਰਤ ਹੈ। ਜਿੰਨੀ ਸੇਵਾ ਕਰਨੀ ਔਖੀ, ਉਹ ਤੋਂ ਕਿਤੇ ਜ਼ਿਆਦਾ ਸੰਭਾਲਣੀ ਔਖੀ ਹੈ। ਅਤੇ ਜੇਕਰ ਸੌਖਾ ਚਾਹੁੰਦੇ ਹੋ ਰਸਤਾ ਕਿ ਸਾਡੀ ਸੇਵਾ ਬਚੀ ਰਹੇ, ਤਾਂ ਤੁਸੀਂ ਹਰ ਰੋਜ਼ ਜਾਣੇ ਅਣਜਾਣੇ 'ਚ ਹੋਈਆਂ ਗਲਤੀਆਂ ਦੀ ਮਾਫੀ ਤਾਂ ਮੰਗਦੇ ਹੀ ਹੋ, ਨਾਲ ਦੀ ਨਾਲ ਇਹ ਵੀ ਅਰਦਾਸ ਕਰਿਆ ਕਰੋ ਕਿ ਬਾਬਾ ਜੀ, ਗੱਲ ਸਾਡੀ ਉਹ ਸੱਚ ਹੋਵੇ ਜਿੱਥੇ ਸਾਨੂੰ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹ ਅਸੀਂ ਮੰਗਦੇ ਹਾਂ, ਉੱਥੇ ਸਾਡੀ ਸੇਵਾ ਖਰਚ ਹੋਵੇ ਅਤੇ ਨਾ ਹੀ ਕੋਈ ਸਾਡੇ ਤੋਂ ਵਚਨ ਕਰਾ ਸਕੇ। ਇੱਥੇ ਜ਼ਿੰਮੇਵਾਰੀ ਤੁਹਾਡੀ ਆ, ਕਿਉਂਕਿ ਸਾਨੂੰ ਇਹਦੇ ਬਾਰੇ ਪਤਾ ਨਹੀਂ, ਜਾਣਕਾਰੀ ਨਹੀਂ, ਤੁਸੀਂ ਸਭ ਜਾਣਦੇ ਹੋ। ਜਿੱਥੇ ਸਾਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉੱਥੇ ਤੁਸੀਂ ਸਾਡੀ ਸਹਾਇਤਾ ਕਰਨੀ, ਵਰਨਾ ਸਾਡੀ ਸੇਵਾ ਨੂੰ ਸੰਭਾਲ ਕੇ ਰੱਖੋ। ਸੋ ਜਦੋਂ ਤੁਸੀਂ ਇਹ ਵਚਨ ਹਰ ਰੋਜ਼ ਦਿਲੋਂ ਅਰਦਾਸ ਕਰਦੇ ਹੋ ਤਾਂ ਫਿਰ ਉਹ ਸੁਣਦੇ ਵੀ ਨੇ। ਅਤੇ ਬਾਕੀ ਇੱਥੇ ਇਹੀ ਕਵਾਂਗੇ, ਤੱਤ ਘਾਹ ਦੇ ਵਿੱਚ ਆ ਕੇ, ਗੁੱਸੇ ਦੇ ਵਿੱਚ ਆ ਕੇ ਆਪਣਾ ਨੁਕਸਾਨ ਕਦੇ ਵੀ ਨਾ ਕਰਨਾ। ਅਤੇ ਇੱਥੇ ਇੱਕ ਗੱਲ ਇਹ ਵੀ ਕਵਾਂਗੇ ਕਿ ਘਰ ਦੇ ਮੈਂਬਰ ਜੇਕਰ ਇਹ ਵੀਡੀਓ ਨੂੰ ਸੁਣ ਰਹੇ ਆ ਤਾਂ ਇਸ ਗੱਲ 'ਤੇ ਧਿਆਨ ਜ਼ਰੂਰ ਦੇਣ ਕਿ ਜਿਹੜਾ ਮੈਂਬਰ ਘਰ ਵਿੱਚੋਂ ਜ਼ਿਆਦਾ ਸੇਵਾ ਸਿਮਰਨ ਕਰਨ ਵਾਲਾ ਆ, ਉਹਦਾ ਕਦੇ ਵੀ ਮਨ ਨਾ ਦੁਖੀ ਕਰੋ, ਉਹਦੇ ਤੋਂ ਅਸੀਸਾਂ ਦੁਆਵਾਂ ਲਿਆ ਕਰੋ, ਨਾ ਹੀ ਕਿ ਉਹਨੂੰ ਗੁੱਸਾ ਦਿਲਾਓ, ਨਾ ਹੀ ਕਿ ਉਹਨੂੰ ਕੁਛ ਮਾੜਾ ਕਹਿਣਾ ਆ। ਸੋ ਬਸ ਇਹਨਾਂ ਗੱਲਾਂ 'ਤੇ ਅਮਲ ਕਰੋਗੇ ਤਾਂ ਜ਼ਿੰਦਗੀ ਸੁਖਾਲੀ ਹੋ ਜਾਂਦੀ। ਬਾਕੀ ਇੱਥੇ ਇੱਕ ਗੱਲ ਹੋਰ ਕਵਾਂਗੇ, ਜਿਸ ਘਰ ਦੇ ਵਿੱਚੋਂ ਇੱਕ ਮੈਂਬਰ ਸੇਵਾ ਕਰਦਾ ਆ, ਉਹਦੀ ਸੇਵਾ ਤੁਹਾਡੇ ਮਗਰ ਕੰਮ ਕਰ ਰਹੀ ਆ, ਇਹ ਇਨਸਾਨ ਨੂੰ ਕਦੇ ਵੀ ਦਿਖਾਈ ਨਹੀਂ ਦਿੰਦਾ, ਘਰ ਦੇ ਮੈਂਬਰਾਂ ਨੂੰ ਕਦੇ ਦਿਖਾਈ ਨਹੀਂ ਦਿੰਦਾ ਵੀ ਇਹ ਇਨਸਾਨ ਸੇਵਾ ਕਰ ਰਿਹਾ ਅਤੇ ਇਹਦੀ ਸੇਵਾ ਸਾਡੇ ਮਗਰ ਲੱਗ ਰਹੀ ਆ, ਸਾਡਾ ਭਲਾ ਹੋ ਰਿਹਾ। ਅਤੇ ਜਿਸ ਦਿਨ ਇਹ ਇਨਸਾਨ ਗੜਕ ਕੇ ਮੂੰਹ 'ਚੋਂ ਕੁਛ ਮਾੜਾ ਸ਼ਬਦ ਕਹਿ ਦੇਗਾ ਗੁੱਸੇ 'ਚ ਆ ਕੇ, ਉਹ ਸ਼ਬਦ ਪੂਰਾ ਹੋਣਾ ਅਤੇ ਉਹ ਜਦੋਂ ਮਾੜਾ ਹੋਣਾ ਉਹ ਸਾਰਿਆਂ ਨੂੰ ਨਜ਼ਰ ਆਉਣਾ। ਚੰਗਿਆਈ ਕਿਸੇ ਨੂੰ ਘੱਟ ਨਜ਼ਰ ਆਉਂਦੀ ਆ, ਬੁਰਾਈ ਬਹੁਤ ਜਲਦ ਨਜ਼ਰ ਆ ਜਾਂਦੀ ਆ। ਸੋ ਇਸ ਕਰਕੇ ਖੁਦ 'ਤੇ ਵੀ ਕੰਟਰੋਲ ਕਰੋ ਅਤੇ ਘਰ ਦੇ ਮੈਂਬਰ ਵੀ ਆਪਣੇ ਆਪ 'ਤੇ ਕੰਟਰੋਲ ਕਰਨ ਕਿ ਇਹੋ ਜਿਹੇ ਇਨਸਾਨ ਦਾ ਸਤਿਕਾਰ ਕਰਿਆ ਕਰੋ, ਨਾ ਹੀ ਕਿ ਉਹਦੀ ਬੁਰਾਈ ਕਰੋ ਅਤੇ ਉਹਨੂੰ ਗੁੱਸਾ ਦਿਲਾਓ। ਸੋ ਕਈ ਵਾਰ ਘਰ ਦੇ ਵਿੱਚੋਂ ਇੱਕ ਮੈਂਬਰ ਦੀ ਵਜ੍ਹਾ ਦੇ ਨਾਲ ਸਾਰੇ ਘਰ ਦਾ ਢਾਂਚਾ ਟਿਕਿਆ ਹੁੰਦਾ ਆ ਅਤੇ ਪੂਰੇ ਘਰ ਦਾ ਭਲਾ ਇੱਕ ਦੀ ਵਜ੍ਹਾ ਨਾਲ ਹੁੰਦਾ, ਕਿਉਂਕਿ ਇੱਕ ਜਣੇ ਨੇ ਸਾਰੇ ਪਰਿਵਾਰ ਦਾ ਭਾਰ ਚੱਕਿਆ ਹੁੰਦਾ ਆ, ਸੇਵਾ ਮੂਹਰੇ ਹੋ ਕੇ ਕਰਦਾ, ਅਰਦਾਸਾਂ ਰਜੋਈਆਂ ਕਰਦਾ ਆਪਣੇ ਮਾਲਕ ਅੱਗੇ।
ਕਹਿੰਦੇ ਕਿ ਪਰਿਵਾਰ ਦੇ ਵਿੱਚ ਇੱਕ ਹੀ ਰੂਹ ਐਸੀ ਆ ਜਾਵੇ ਸੇਵਾ ਸਿਮਰਨ ਕਰਨ ਵਾਲੀ ਤੇ ਸੱਤਾਂ ਪੀੜ੍ਹੀਆਂ ਨੂੰ ਤਾਰ ਦਿੰਦੀ ਹੈ। ਸੱਤਾਂ ਪੀੜ੍ਹੀਆਂ ਤੱਕ ਉਹਦੀ ਸੇਵਾ ਚੱਲਦੀ ਹੈ, ਮਗਰ ਕੰਮ ਕਰਦੀ ਆ ਅਤੇ ਭਲਾ ਹੁੰਦਾ ਆਉਂਦਾ ਆ। ਅਤੇ ਮੁਸ਼ਕਲਾਂ 'ਚੋਂ ਸਾਨੂੰ ਜਦੋਂ ਕੋਈ ਸਾਡੀ ਮਦਦ ਕਰਦਾ ਹੈ, ਸਾਨੂੰ ਮੁਸ਼ਕਲ 'ਚੋਂ ਕੱਢ ਲੈਂਦਾ ਹੈ, ਤੇ ਸਮਝ ਲੈਣਾ ਕਿ ਉਹ ਇਨਸਾਨ ਦੀਆਂ ਦੁਆਵਾਂ ਤੁਹਾਡੇ ਮਗਰ ਕੰਮ ਆ ਰਹੀਆਂ। ਜੇਕਰ ਕੋਈ ਕੰਮ ਬਣੀ ਜਾ ਰਿਹਾ ਆ, ਤੁਸੀਂ ਸੁਖੀ ਹੋ, ਸਮਝ ਲੈਣਾ ਕਿ ਅਸੀਂ ਤਾਂ ਕੋਈ ਚੰਗਾ ਕਰਮ ਨਹੀਂ ਕੀਤਾ, ਪਰ ਸਾਡੇ ਪਰਿਵਾਰ 'ਚੋਂ ਇੱਕ ਜਣਾ ਐਸਾ ਹੈ ਜਿਹੜਾ ਕਿ ਚੰਗੇ ਕਰਮ ਕਰਦਾ ਹੈ। ਸੋ ਜਦੋਂ ਇਨਸਾਨ ਦੀ ਕਦਰ ਪੈਂਦੀ ਹੈ ਤਾਂ ਉਦੋਂ ਕਾਫੀ ਵਕਤ ਲੰਘ ਜਾਂਦਾ ਆ, ਕਿਉਂਕਿ ਜਦੋਂ ਇਨਸਾਨ ਕੰਮ ਆਉਂਦਾ ਹੈ ਤੇ ਇਨਸਾਨ ਉਹਦੀ ਕਦਰ ਨਹੀਂ ਕਰਦਾ, ਅਤੇ ਜਦੋਂ ਉਹ ਇਨਸਾਨ ਫਿਰ ਦੂਰ ਹੋ ਜਾਂਦਾ, ਫਿਰ ਅਸਲੀ ਕੀਮਤ ਉਹਦੀ ਪਤਾ ਚੱਲਦੀ ਹੈ ਕਿ ਕੀ ਉਹਦੀ ਕੀਮਤ ਅਹਿਮੀਅਤ ਸੀ ਸਾਡੀ ਜ਼ਿੰਦਗੀ ਵਿੱਚ। ਸੋ ਇਸ ਕਰਕੇ ਸਮਾਂ ਰਹਿੰਦੇ ਹੀ ਇਹਨਾਂ ਗੱਲਾਂ 'ਤੇ ਅਮਲ ਕਰੋ, ਸਤਿਕਾਰ ਕਰੋ। ਕਰਮਾਂ ਵਾਲੇ ਆ ਉਹ ਜਿਨ੍ਹਾਂ ਦੇ ਘਰਾਂ ਦੇ ਵਿੱਚ ਕੋਈ ਰੂਹ ਸੇਵਾ ਕਰ ਰਹੀ, ਸਿਮਰਨ ਕਰ ਰਹੀ, ਰੱਬ ਨਾਲ ਜੁੜ ਰਹੀ ਹੈ ਕਲਯੁੱਗ ਦੇ ਵਿੱਚ। ਸੋ ਕਲਯੁੱਗ ਦੇ ਵਿੱਚ ਸੇਵਾ ਹਰ ਕੋਈ ਨਹੀਂ ਕਰ ਸਕਦਾ, ਪਰ ਹਰ ਇੱਕ ਪਰਿਵਾਰ ਦੇ ਵਿੱਚ ਐਸਾ ਮੈਂਬਰ ਪਰਮਾਤਮਾ ਜ਼ਰੂਰ ਭੇਜਦਾ ਆ ਤਾਂ ਕਿ ਸਾਰੇ ਪਰਿਵਾਰ ਦਾ ਭਲਾ ਹੋ ਸਕੇ ਅਤੇ ਮੁਸੀਬਤਾਂ ਤੋਂ ਬਚੇ ਰਹਿਣ। ਸੋ ਕੋਈ ਨਾ ਕੋਈ ਸਾਡਾ ਕਰਮ ਚੰਗਾ ਹੁੰਦਾ, ਇਸ ਲਈ ਸਾਨੂੰ ਐਸਾ ਇਨਸਾਨ ਘਰ ਵਿੱਚ ਦੇਖਣ ਨੂੰ ਮਿਲਦਾ ਹੈ ਜਿਹੜਾ ਸੱਚਾਈ ਦੇ ਰਸਤੇ 'ਤੇ ਤੁਰਨ ਵਾਲਾ ਅਤੇ ਸੇਵਾ ਸਿਮਰਨ ਕਰਨ ਵਾਲਾ ਜੀ। ਇਹਨਾਂ ਗੱਲਾਂ 'ਤੇ ਅਮਲ ਕਰੋਗੇ ਤੇ ਤੁਹਾਨੂੰ ਬਹੁਤ ਲਾਭ ਮਿਲੇਗਾ। ਜਿਹੜਾ ਇਨਸਾਨ ਸੇਵਾ ਕਰਦਾ, ਉਹਦਾ ਦਿਲੋਂ ਤੇ ਕਰਨਾ ਸ਼ੁਰੂ ਕਰ ਦਿਓ ਅਤੇ ਤੁਹਾਡੇ ਕੰਮ ਬਣਨੇ ਸ਼ੁਰੂ ਹੋ ਜਾਣਗੇ। ਉਹਨੂੰ ਮਾੜਾ ਕਹਿਣੋਂ ਹਟ ਜਾਵੋ, ਕਿਉਂਕਿ ਜਿਹਦੀ ਉਹ ਸੇਵਾ ਕਰ ਰਿਹਾ ਹੈ, ਉਹ ਉਹਦਾ ਤੇ ਕਰਦਾ ਆ, ਅਤੇ ਤੁਸੀਂ ਜੇਕਰ ਉਹ ਇਨਸਾਨ ਦਾ ਤੇ ਕਰੋਗੇ ਤੇ ਉਹਦੇ ਫੱਕਰ ਨੇ ਵੀ ਤੁਹਾਡਾ ਤੇ ਕਰਨ ਲੱਗ ਪੈਣਾ, ਜਿਹੜਾ ਉਹਦੇ ਮਗਰ ਚੱਲਦਾ ਹੈ ਦੇਵਤਾ। ਸੋ ਬਸ ਇੰਨਾ ਕੁ ਫਰਕ ਆ ਸਾਡੀ ਸੋਚ ਬਦਲਣ ਦੇ ਵਿੱਚ। ਜਦੋਂ ਸੋਚ ਤੁਸੀਂ ਬਦਲ ਲਓਗੇ ਕਿ ਇਨਸਾਨ ਦੇ ਅੰਦਰ ਹੀ ਪਰਮਾਤਮਾ, ਜੇਕਰ ਮੰਨ ਲਓ ਕੋਈ ਆਮ ਇਨਸਾਨ ਫਿਰ ਰਿਹਾ, ਤੁਸੀਂ ਉਹਨੂੰ ਰੱਬ ਸਮਝ ਲਿਆ ਕਿ ਇਹ ਰੱਬ ਹੈ, ਇਹਦੇ ਵਿੱਚੋਂ ਰੱਬ ਨੂੰ ਅਸੀਂ ਦੇਖਣਾ ਹੈ ਅਤੇ ਦੇਖ ਵੀ ਰਹੇ ਹਾਂ, ਅਤੇ ਉਹੀ ਇਨਸਾਨ ਤੁਹਾਡੇ ਲਈ ਰੱਬ ਬਣ ਜਾਵੇਗਾ। ਸੋ ਸੋਚ ਹੈ, ਮਨ ਹੈ, ਮਨ ਨੂੰ ਜਿੱਧਰ ਨੂੰ ਟਿਕਾ ਲਓਗੇ, ਉਹ ਮਨ ਨੇ ਤੁਰ ਪੈਣਾ ਆ। ਮਾੜੇ ਪਾਸੇ ਲਾ ਲਓਗੇ, ਮਾੜੇ ਪਾਸੇ ਤੁਰ ਪੈਣਾ, ਚੰਗੇ ਪਾਸੇ ਲਾ ਲਓਗੇ, ਚੰਗਾ ਹੁੰਦਾ ਜਾਣਾ। ਸੋ ਇਸ ਕਰਕੇ ਜ਼ਿਆਦਾ ਤੋਂ ਜ਼ਿਆਦਾ ਮਨ ਵਿੱਚ ਚੰਗੇ ਵਿਚਾਰ ਸੋਚਿਆ ਕਰੋ, ਬੁਰਾਈਆਂ ਨੂੰ ਇੱਕ ਸਾਈਡ 'ਤੇ ਕਰ ਦਿਓ ਅਤੇ ਉਹ ਚੰਗੇ ਵਿਚਾਰ ਜ਼ਿੰਦਗੀ ਨੂੰ ਬਦਲਣਾ ਸ਼ੁਰੂ ਕਰ ਦਿੰਦੇ ਨੇ ਜੀ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।